ਬਹੁਤ ਵੱਡੀ ਖਬਰ ਆ, ਜਿਵੇਂ ਕਿ ਕੁੰਵਰ ਵਿਜੇ ਪ੍ਰਤਾਪ, ਅਕਸਰ ਤੁਸੀਂ ਨਾਮ ਸੁਣਿਆ ਹੋਣਾ, ਜਿਹੜੇ ਕਿ ਭਗਵੰਤ ਮਾਨ ਦੀ ਆਮ ਆਦਮੀ ਪਾਰਟੀ ਦੇ ਐਮਐਲਏ ਵੀ ਰਹਿ ਚੁੱਕੇ ਨੇ। ਔਰ ਸਭ ਤੋਂ ਵੱਡੀ ਗੱਲ, ਉਹਨਾਂ ਨੇ ਸਬੂਤਾਂ ਸਮੇਤ ਨਕਲੀ ਸ਼ਰਾਬ ਦੇ ਉੱਤੇ ਬਹੁਤ ਵੱਡੇ ਵੱਡੇ ਖੁਲਾਸੇ ਔਰ ਅਰਵਿੰਦ ਕੇਜਰੀਵਾਲ ਔਰ ਭਗਵੰਤ ਮਾਨ ਨੂੰ ਕਿਵੇਂ ਨੰਗਾ ਕਰ ਰਹੇ ਨੇ, ਅੱਜ ਤੁਹਾਨੂੰ ਇਸ ਵੀਡੀਓ ਦੇ ਵਿੱਚ ਸੁਣਾਵਾਂਗੇ। ਔਰ ਆਈਪੀਐਸ ਆਫੀਸਰ ਰਹਿਣ ਤੋਂ ਬਾਅਦ ਉਹ ਐਸਐਸਪੀ ਵੀ ਲੱਗੇ ਸੀ ਅੰਮ੍ਰਿਤਸਰ ਦੇ ਵਿੱਚ, ਔਰ ਉਸ ਤੋਂ ਬਾਅਦ ਇੱਕ ਬਹੁਤ ਵੱਡਾ ਨਾਮ ਬਣਦਾ ਪੰਜਾਬ ਦੇ ਅੰਦਰ। ਔਰ ਅਰਵਿੰਦ ਕੇਜਰੀਵਾਲ ਖੁਦ ਆਪਣੇ ਮੂੰਹ ਨਾਲ ਕੀ ਕਹਿ ਰਹੇ, ਇੱਕ ਤਾਂ ਪਹਿਲਾਂ ਇਹ ਸੁਣਾਉਂਗਾ, ਉਸ ਤੋਂ ਬਾਅਦ ਕੁੰਵਰ ਵਿਜੇ ਪ੍ਰਤਾਪ ਯਾਨੀ ਭਗਵੰਤ ਮਾਨ ਔਰ ਅਰਵਿੰਦ ਕੇਜਰੀਵਾਲ ਦੇ ਖਿਲਾਫ ਯਾਨੀ ਸੱਚ ਧਰ ਦਿੱਤਾ ਉਹਨਾਂ ਨੇ, ਭਗਵੰਤ ਮਾਨ ਸਰਕਾਰ ਫਸਾ ਦਿੱਤੀ ਹੈ। ਬਹੁਤ ਵੱਡੀ ਖਬਰ ਹੈ ਜਿਹੜੀ ਤੁਸੀਂ ਸੁਣਨ ਜਾ ਰਹੇ ਹੋ, ਕਿਉਂਕਿ ਪਹਿਲਾਂ ਅਰਵਿੰਦ ਕੇਜਰੀਵਾਲ ਨੇ ਖੁਦ ਆਪਣੇ ਮੂੰਹ ਦੇ ਨਾਲ ਜਿਹੜੀ ਗੱਲ ਕਹੀ ਸੀ ਕੁੰਵਰ ਵਿਜੇ ਪ੍ਰਤਾਪ ਬਾਰੇ, ਉਹ ਵੀ ਸੁਣਾ ਰਹੇ ਹਾਂ। ਔਰ ਉਸ ਤੋਂ ਬਾਅਦ ਕੁੰਵਰ ਵਿਜੇ ਪ੍ਰਤਾਪ ਕੀ ਕਹਿ ਰਹੇ ਨੇ, ਇਹ ਵੀ ਤੁਹਾਨੂੰ ਸੁਣਾਉਣ ਜਾ ਰਿਹਾ ਮੈਂ। ਤਾਂ ਅਰਵਿੰਦ ਕੇਜਰੀਵਾਲ ਆਪਣੇ ਮੂੰਹ ਦੇ ਨਾਲ ਕਹਿੰਦੇ ਆ, ਕਹਿੰਦੇ ਕੁੰਵਰ ਵਿਜੇ ਪ੍ਰਤਾਪ ਇਹ ਸਭ ਕੁਝ ਕਰ ਸਕਦਾ, ਇਹਦੇ ਕੋਲ ਸਾਰੇ ਸਬੂਤ ਨੇ। ਸੁਣੋ ਜਰਾ।
छह महीने मांग रहा हूं आपसे, छह महीने के अंदर पंजाब से नशा खत्म कर दो। हमारे साथ ऐसे ऐसे कुंवर विजय प्रताप जैसे ईमानदार जांबाज पुलिस अफसर हैं, इनको करना आता है, हमें करना आता है, हमारी नीयत साफ है, इनकी तरह नौटंकी सरकार नहीं चला रहे हैं।
ਤਾਂ ਦੇਖੋ, ਹੁਣ ਅਰਵਿੰਦ ਕੇਜਰੀਵਾਲ ਨੇ ਤਾਂ ਕਹਿ ਦਿੱਤਾ, ਇਹ ਪੁਰਾਣਾ ਬਿਆਨ ਹੈ, ਕਹਿੰਦਾ ਕੁੰਵਰ ਵਿਜੇ ਪ੍ਰਤਾਪ ਤਾਂ ਕਰ ਸਕਦੇ ਨੇ, ਅਸੀਂ ਵੀ ਕਰ ਸਕਦੇ ਹਾਂ। ਇਹ ਉਦੋਂ ਆਫੀਸਰ ਸੀਗੇ, ਇਹਨਾਂ ਦੀ ਪਾਰਟੀ ਜੁਆਇਨ ਕਰ ਚੁੱਕੇ ਸੀ, ਯਾਨੀ ਐਮਐਲਏ ਬਣ ਚੁੱਕੇ ਸੀ ਔਰ ਇਮਾਨਦਾਰ ਪੁਲਿਸ ਆਫੀਸਰ ਇਹ ਖੁਦ ਆਮ ਆਦਮੀ ਪਾਰਟੀ ਕਹਿ ਰਹੀ ਹੈ। ਔਰ ਹੁਣ ਉਹੀ ਆਫੀਸਰ ਇਹਨਾਂ ਨੂੰ ਕਿਵੇਂ ਨੰਗੇ ਕਰਦਾ, ਸੁਣੋ ਜਰਾ ਧਿਆਨ ਦੇ ਨਾਲ। ਉਸ ਤੋਂ ਬਾਅਦ ਬਹੁਤ ਵੱਡੀ ਅਪਡੇਟ ਜਿਹੜੀ ਹੋਰ ਵੀ ਤੁਹਾਡੇ ਨਾਲ ਮੈਂ ਸਾਂਝੀ ਕਰੂੰਗਾ, ਜਿਹੜੀ ਕਿ ਪੂਰੇ ਪੰਜਾਬ ਦੇ ਵਾਸੀਆਂ ਨੂੰ ਸ਼ਰਾਬ ਦਾ ਘੁਟਾਲਾ ਜਿਹੜਾ ਮਜੀਠੇ ਦੇ ਵਿੱਚ ਹੋਇਆ, ਉਸ ਉੱਤੇ ਪੂਰੀ ਗੱਲਬਾਤ ਕੁੰਵਰ ਵਿਜੇ ਪ੍ਰਤਾਪ ਕੀ ਕਹਿ ਰਹੇ ਆ, ਸੁਣੋ ਜਰਾ।
ਮਾਨਯੋਗ ਡੀਜੀਪੀ ਸਾਹਿਬ ਦੇ ਨਾਲ ਗੱਲ ਕੀਤੀ ਹੈ ਔਰ ਮੈਂ ਹਮੇਸ਼ਾ ਕਰਦਾ ਹਾਂ, ਜਦੋਂ ਵੀ ਕੋਈ ਇਸ ਤਰ੍ਹਾਂ ਦੀ ਘਟਨਾ ਹੁੰਦੀ ਹੈ ਜਾਂ ਕੁਝ ਹੁੰਦਾ ਹੈ। ਮੇਰੀ ਗੱਲ ਸੁਣੋ, ਸਾਡੇ ਡੀਜੀਪੀ ਸਾਹਿਬ ਬਹੁਤ ਚੰਗੇ ਅਫਸਰ ਨੇ ਔਰ ਅਸੀਂ ਉਹਨਾਂ ਦੇ ਨਾਲ ਕੰਮ ਵੀ ਕੀਤਾ। ਦੇਖੋ, ਖਾਸ ਕਰਕੇ ਜਦੋਂ ਮੈਂ ਨੌਕਰੀ ਛੱਡੀ ਸੀ ਤਾਂ ਮੇਰੇ ਡਾਇਰੈਕਟ ਮਤਲਬ ਰਿਪੋਰਟਿੰਗ ਅਫਸਰ ਉਹੀ ਸੀਗੇ ਜਿਨ੍ਹਾਂ ਨੂੰ ਮੈਂ ਰਿਪੋਰਟ ਕਰਦਾ ਸੀ। ਸਿਆਸਤ ਤੋਂ ਉੱਪਰ ਉੱਠ ਕੇ ਕੋਈ ਗੱਲ ਕਰਨੀ ਚਾਹੀਦੀ ਹੈ। ਪੁਲਿਸ ਹੈ, ਪ੍ਰਸ਼ਾਸਨ ਹੈ, ਇਹ ਜਿਹੜਾ ਮਹਿਕਮਾ ਹੈ, ਦੇਖੋ, ਇਹ ਸ਼ੁਰੂ ਤੋਂ ਹੀ ਜੋ ਸਰਕਾਰ ਦੇ ਮਹਿਕਮੇ ਨੇ, ਇਹ ਤਾਂ ਬਹੁਤ ਕਰਪਟ ਮਹਿਕਮਾ ਹੈ ਜੀ, ਕਰਪਟ ਮਹਿਕਮਾ ਹੈ। ਤਾਂ ਮਹਿਕਮੇ ਦੇ ਮੰਤਰੀ ਦੇ ਖਿਲਾਫ ਕਿਉਂ ਨਹੀਂ ਕਾਰਵਾਈ ਹੋਣੀ ਚਾਹੀਦੀ ਹੈ? ਜੇਕਰ ਦੋ ਹਜ਼ਾਰ ਵੀਹ ਦੇ ਵਿੱਚ ਦੋ ਹਜ਼ਾਰ ਵੀਹ ਦੇ ਵਿੱਚ ਭਗਵੰਤ ਮਾਨ ਸਾਹਿਬ ਕਹਿ ਰਹੇ ਸੀਗੇ ਕਿ ਕੈਪਟਨ ਸਾਹਿਬ ਦੇ ਖਿਲਾਫ ਤੁਸੀਂ ਮਰਡਰ ਦਾ ਮੁਕੱਦਮਾ ਦਰਜ ਕਰੋ। ਕਾਗਜ਼ ਮੇਰੇ ਕੋਲ ਹੈ ਜੀ, ਉਹਨਾਂ ਦਾ ਬਿਆਨ ਦੇਖੋ ਸੋਸ਼ਲ ਮੀਡੀਆ ਤੇ ਕਿ ਮੁਕੱਦਮਾ ਦਰਜ ਹੋਣਾ ਚਾਹੀਦਾ ਹੈ ਕੈਪਟਨ ਅਮਰਿੰਦਰ ਸਿੰਘ ਦੇ ਖਿਲਾਫ। ਤਾਂ ਹੁਣ ਤਾਂ ਤੁਹਾਡੀ ਸਰਕਾਰ ਹੈ ਨਾ, ਆਪਣੀ ਜ਼ੁਬਾਨ ਤੇ ਹੀ ਤੁਸੀਂ ਆ ਜਾਓ, ਆਪਣੀ ਜ਼ੁਬਾਨ ਤੇ ਹੀ ਤੁਸੀਂ ਕੰਪਲਾਈਂਸ ਕਰੋ ਉਸ ਚੀਜ਼ ਦੀ ਤੇ ਜੋ ਦੋਸ਼ੀ ਹੈ ਨਾ, ਉਹਦੇ ਖਿਲਾਫ ਕਾਰਵਾਈ ਕਰੋ। ਮੈਂ ਤਾਂ ਇਹੀ ਕਹਾਂਗਾ, ਸਰਕਾਰ ਫਿਰ ਫੇਲ ਹੈ ਸਾਡੀ, ਆਪਣੀ ਸਰਕਾਰ ਹੈ। ਜਦੋਂ ਕੇਜਰੀਵਾਲ ਸਾਹਿਬ ਆਏ ਸਨ, ਮੇਰੀ ਜੁਆਇਨਿੰਗ ਹੋਈ ਸੀ, ਉਦੋਂ ਸਾਰੇ ਪੰਜਾਬ ਨੂੰ, ਅੰਮ੍ਰਿਤਸਰ ਨਹੀਂ, ਸਾਰੇ ਪੰਜਾਬ ਨੂੰ ਪਤਾ ਲੱਗ ਗਿਆ ਸੀ ਕਿ ਹੁਣ ਇਹ ਸਭ ਕਾਰੋਬਾਰ ਨਹੀਂ ਚੱਲਣਾ ਹੈ। ਉਹਨਾਂ ਨੇ ਆਪ ਕਿਹਾ ਸੀ ਕਿ ਮਾਫੀਆ ਕੌਣ ਹੈ, ਤੇ ਕੁੰਵਰ ਵਿਜੇ ਪ੍ਰਤਾਪ ਸਿੰਘ ਦੇ ਕੋਲ ਲਿਸਟ ਹੈ ਜੀ। ਹਮਾਰੇ ਪਾਸ ਕੁੰਵਰ ਵਿਜੇ ਪ੍ਰਤਾਪ ਇੱਕ ਜਾਬਾਜ਼ ਪੁਲਿਸ ਅਫਸਰ ਹੈ ਜੀ, ਠੀਕ ਹੈ। ਅੱਜ ਦੇਖੋ, ਮੈਂ ਜਦੋਂ ਵੇਖਦਾ ਹਾਂ ਕਿ ਸਾਡੀ ਪਾਰਟੀ ਦੇ ਵਿੱਚ, ਸਾਡੀ ਸਰਕਾਰ ਦੇ ਵਿੱਚ ਮਾਫੀਆ ਵਾਲੇ ਜਾਂਦੇ, ਮੈਂ ਤਾਂ ਬਹੁਤ ਸਾਈਡ ਦੇ ਵਿੱਚ ਹੋ ਜਾਂਦਾ ਹਾਂ। ਹਰ ਮਾਫੀਆ ਸਾਡੀ ਪਾਰਟੀ ਦਾ ਹਿੱਸਾ ਬਣ ਗਿਆ ਹੈ, ਹਰ ਮਾਫੀਆ ਗੈਂਗਸਟਰ ਸਾਡੀ ਸਰਕਾਰ ਦਾ ਹਿੱਸਾ, ਸਾਡੀ ਪਾਰਟੀ ਦਾ ਹਿੱਸਾ। ਤੇ ਸਾਨੂੰ ਸ਼ਰਮਿੰਦਗੀ ਵੀ ਆਉਂਦੀ ਹੈ, ਅਫਸੋਸ ਵੀ ਹੁੰਦਾ ਹੈ ਕਿ ਅਸੀਂ ਵੀ ਉਸੇ ਪਾਰਟੀ ਦੇ ਵਿੱਚ ਹਾਂ।
ਯਾਨੀ ਕੁੰਵਰ ਵਿਜੇ ਪ੍ਰਤਾਪ ਨੇ ਬਹੁਤ ਵੱਡਾ ਖੁਲਾਸਾ ਕਰ ਦਿੱਤਾ, ਕਹਿੰਦੇ ਸਾਡੀ ਪਾਰਟੀ ਦਾ ਇੱਕ ਹਿੱਸਾ ਨੇ ਮਾਫੀਆ, ਉਹ ਚਾਹੇ ਡਰੱਗ ਮਾਫੀਆ, ਚਾਹੇ ਕੋਈ ਗੈਂਗਸਟਰ ਮਾਫੀਆ, ਚਾਹੇ ਜੋ ਮਰਜ਼ੀ ਵੀ ਆ, ਨਸ਼ੇ ਤਸਕਰ ਵੀ ਸਾਰੇ ਕਹਿੰਦਾ ਸਾਡੀ ਪਾਰਟੀ ਦਾ ਹਿੱਸਾ ਨੇ। ਜਦੋਂ ਕੁੰਵਰ ਵਿਜੇ ਪ੍ਰਤਾਪ ਨੇ ਪਾਰਟੀ ਜੁਆਇਨ ਕਰੀ ਹੈ, ਐਮਐਲਏ ਦੀ ਸੀਟ ਤੋਂ ਜਿੱਤਦੇ ਨੇ, ਪੂਰੇ ਪੰਜਾਬ ਦੇ ਅੰਦਰ ਇੱਕ ਸੰਦੇਸ਼ਾ ਚਲਿਆ ਜਾਂਦਾ ਕਿ ਆਫੀਸਰ ਬਹੁਤ ਹੀ ਇਮਾਨਦਾਰ ਹੈ। ਖੁਦ ਅਰਵਿੰਦ ਕੇਜਰੀਵਾਲ ਦਾ ਬਿਆਨ ਤੁਹਾਨੂੰ ਸੁਣਾਇਆ ਮੈਂ। ਔਰ ਉਹੀ ਆਫੀਸਰ ਦੋਵੇਂ ਨੇਤਿਆਂ ਦੀ ਪੋਲ ਖੋਲ ਰਿਹਾ। ਵੀਡੀਓ ਬਹੁਤ ਲੰਬੀ ਹੈ। ਉਹ ਕਹਿੰਦਾ ਭਗਵੰਤ ਮਾਨ ਦਾ ਇੱਕ ਬਿਆਨ ਆ ਸੋਸ਼ਲ ਮੀਡੀਆ ਤੇ ਬਹੁਤ ਜ਼ਿਆਦਾ ਵਾਇਰਲ ਹੋਇਆ ਸੀ, ਜਦੋਂ ਉਹਨਾਂ ਨੇ ਭਗਵੰਤ ਮਾਨ ਨੇ ਕਿਹਾ ਸੀ, ਕਹਿੰਦਾ ਕੈਪਟਨ ਦੇ ਖਿਲਾਫ ਸ਼ਰਾਬ ਦੇ ਮਾਮਲੇ ਦੇ ਵਿੱਚ ਮਰਡਰ ਦਾ ਕਹਿੰਦਾ ਮੁਕੱਦਮਾ ਦਰਜ ਹੋਣਾ ਚਾਹੀਦਾ, ਯਾਨੀ ਕਤਲ ਦਾ ਮੁਕੱਦਮਾ ਦਰਜ ਹੋਣਾ ਚਾਹੀਦਾ ਕਿ ਸ਼ਰਾਬ ਨਕਲੀ ਦੇ ਨਾਲ ਲੋਕ ਮਰ ਗਏ ਸੀ ਉਸ ਵਕਤ ਅੰਮ੍ਰਿਤਸਰ ਦੇ ਵਿੱਚ। ਤਾਂ ਹੁਣ ਤੁਸੀਂ ਇਹ ਵੇਖੋ, ਅੱਜ ਮੌਜੂਦਾ ਸਰਕਾਰ ਭਗਵੰਤ ਮਾਨ ਦੀ ਹੈ, ਤਾਂ ਕੁੰਵਰ ਵਿਜੇ ਪ੍ਰਤਾਪ ਖੁਦ ਕਹਿ ਰਹੇ ਨੇ, ਕਹਿੰਦੇ ਹੁਣ ਤੁਹਾਡੇ ਤੇ ਵੀ ਮੁਕੱਦਮਾ ਦਰਜ ਹੋਣਾ ਚਾਹੀਦਾ। ਅੱਜ ਸਰਕਾਰ ਤੁਹਾਡੀ ਹੈ, ਇੱਕੀ ਮੌਤਾਂ ਤੋਂ ਜ਼ਿਆਦਾ ਮੌਤਾਂ ਹੋ ਚੁੱਕੀਆਂ ਨੇ ਮਜੀਠੇ ਦੇ ਵਿੱਚ। ਨਕਲੀ ਸ਼ਰਾਬ ਕਾਰੋਬਾਰੀ ਚਲਾਉਣ ਦੇ ਪਿੱਛੇ ਕਹਿੰਦਾ ਸਰਕਾਰ ਦਾ ਹੱਥ ਹੁੰਦਾ, ਇਹਨਾਂ ਦੇ ਨਾਲ ਡਰੱਗ ਮਾਫੀਆ, ਨਸ਼ੇ ਤਸਕਰ ਸਾਰੇ ਕਹਿੰਦਾ ਜੁੜੇ ਹੋਏ ਨੇ। ਉਹਨਾਂ ਨੇ ਤਾਂ ਇੱਥੋਂ ਤੱਕ ਕਹਿੰਦਾ ਕਹਿੰਦਾ ਐਸਐਸਪੀ ਤੱਕ ਦੇ ਦਫ਼ਤਰ ਵੀ ਰਾਜਨੀਤੀ ਦਾ ਅਖਾੜਾ ਬਣੇ ਹੋਏ ਨੇ। ਤਾਂ ਜਿਹੜਾ ਸਾਡਾ ਪੰਜਾਬ ਹੈ, ਕਹਿੰਦਾ ਮੈਂ ਖੁਸ਼ਹਾਲ ਕਰਨ ਲਈ ਇਸ ਪਾਰਟੀ ਦੇ ਵਿੱਚ ਆਪਣੀ ਨੌਕਰੀ ਦਾ ਯਾਨੀ ਅਸਤੀਫਾ ਦੇ ਦਿੱਤਾ ਸੀ ਐਸਐਸਪੀ ਦੇ ਅਹੁਦੇ ਤੋਂ। ਤਾਂ ਤੁਸੀਂ ਇਹ ਵੇਖੋ ਵੀ ਉਹ ਬੰਦਾ ਕਿਵੇਂ ਝੂਠ ਬੋਲ ਜਾਊਗਾ। ਤਾਂ ਉਸ ਬੰਦੇ ਨੇ ਸਿੱਧੇ ਸਵਾਲ ਜਿਹੜੇ ਸਰਕਾਰ ਤੇ ਬਣਦੇ ਆ, ਕੁੰਵਰ ਵਿਜੇ ਪ੍ਰਤਾਪ ਜੀ ਨੇ ਉਹ ਕੀਤੇ ਨੇ। ਤਾਂ ਹੁਣ ਭਗਵੰਤ ਮਾਨ ਔਰ ਕੇਜਰੀਵਾਲ ਦੋਵੇਂ ਜਣਿਆਂ ਨੂੰ ਯਾਨੀ ਕਹਿ ਸਕਦੇ ਆ ਨੰਗਾ ਹੀ ਕਰ ਗਏ ਨੇ ਔਰ ਸਿੱਧਾ ਸਬੂਤਾਂ ਦੇ ਆਧਾਰ ਤੇ ਉਹਨਾਂ ਨੇ ਗੱਲ ਕਹਿ ਦਿੱਤੀ ਹੈ। ਔਰ ਸਭ ਤੋਂ ਵੱਡੀ ਗੱਲ ਉਹਨਾਂ ਨੇ ਇੱਕ ਹੋਰ ਕਹੀ ਹੈ, ਜਿਹੜੀ ਹੋਰ ਵੀ ਡਰਾ ਦੇਣ ਵਾਲੀ ਹੈ ਦੋਵਾਂ ਨੂੰ। ਇਹ ਦੋਵੇਂ ਮੁੱਖ ਮੰਤਰੀ ਦੇ ਲਪੇਟੇ ਵਿੱਚ ਆ ਗਏ ਨੇ, ਯਾਨੀ ਭਗਵੰਤ ਮਾਨ ਦੀ ਸਰਕਾਰ ਪੰਜਾਬ ਦੇ ਅੰਦਰ ਹੈ, ਦੋਵਾਂ ਤੇ ਸਵਾਲ ਉੱਠਣੇ ਤੈਅ ਨੇ। ਉਹ ਕਹਿੰਦੇ ਅਸੀਂ ਵਿਧਾਨ ਸਭਾ ਦੇ ਵਿੱਚ ਹੁਣ ਚਿੱਠੀ ਲਿਖਾਂਗੇ ਔਰ ਬੋਲਾਂਗੇ ਵੀ ਕਿ ਭਾਈ ਇਹ ਜਿਹੜਾ ਮਾਮਲਾ ਹੈ, ਇਹ ਸਰਕਾਰ ਦੇ ਸਿਰ ਜਾਂਦਾ। ਪਰ ਹੁਣ ਤੁਸੀਂ ਕੀ ਕਹੋਗੇ ਕਿ ਜਿਹੜਾ ਅਰਵਿੰਦ ਕੇਜਰੀਵਾਲ ਉਹਦੀ ਤਾਰੀਫ ਕਰ ਰਿਹਾ ਸੀ, ਉਹੀ ਇੱਕ ਆਫੀਸਰ ਅੱਜ ਉਹਨਾਂ ਦੀ ਪੂਰੀ ਸਰਕਾਰ ਤੇ ਸਵਾਲ ਚੱਕ ਗਿਆ? ਤੁਹਾਡੇ ਕਮੈਂਟਾਂ ਦੇ ਵਿੱਚ ਮੈਂ ਸੁਣਨਾ ਚਾਹੂੰਗਾ ਪੰਜਾਬ ਕੀ ਚਾਹੁੰਦਾ ਔਰ ਤੁਹਾਡਾ ਕੀ ਮੰਨਣਾ ਕੁੰਵਰ ਵਿਜੇ ਪ੍ਰਤਾਪ ਲਈ, ਕਿਉਂਕਿ ਪੰਜਾਬ ਕਹਿੰਦਾ ਇਮਾਨਦਾਰ ਵਾਕਈ ਹੈਗੇ ਨੇ। ਤਾਂ ਜਿੰਨੇ ਵੀ ਭੈਣ ਭਰਾ ਨਵੇਂ ਚੈਨਲ ਤੇ ਆ, ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਆਉਣ ਵਾਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ। ਬੈਲ ਦੀ ਘੰਟੀ ਨੂੰ ਆਲ ਤੇ ਜ਼ਰੂਰ ਕਰ ਲੈਣਾ ਜੀ। ਧੰਨਵਾਦ।